ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਅੱਜ ਦੇ ਜੀ ਅੱਖੀਂ ਡਿੱਠੇ ਹਾਲ ਨੇ ਸ਼ੰਭੂ ਬਾਰਡਰ ਦੇ 21/2/2024, ਜਦੋਂ ਅੱਜ ਇਹ ਕਿਸਾਨ ਜਥੇਬੰਦੀਆਂ ਵੱਲੋਂ ਜਿਹੜੀ ਕਾਲ ਦਿੱਤੀ ਹੋਈ ਆ ਅੱਗੇ ਵਧਣ ਦੀ, ਉਹਦੀਆਂ ਫੁੱਲ ਤਿਆਰੀਆਂ ਤੇ ਮੂਹਰੇ ਪ੍ਰਸ਼ਾਸਨ ਵੱਲੋਂ ਵੀ ਵੱਡੀਆਂ ਵੱਡੀਆਂ ਜਿਹੜੀਆਂ ਜੇਸੀਬੀਆਂ ਲਿਆ ਖੜੀਆਂ, ਮਸ਼ੀਨਾਂ ਲਿਆ ਕੇ ਖੜੀਆਂ ਕੀਤੀਆਂ ਹੋਈਆਂ ਨੇ। ਇਧਰੋਂ ਜਿਹੜੇ ਕਿਸਾਨਾਂ ਨੇ ਵੀ ਪੂਰੀਆਂ ਤਿਆਰੀਆਂ, ਬੋਰੀਆਂ ਤੇ ਹੋਰ ਬਹੁਤ ਸਾਰਾ ਸਮਾਨ, ਆਪਣੀਆਂ ਮਸ਼ੀਨਾਂ ਲੈ ਕੇ ਪਹੁੰਚੇ ਹੋਏ ਆ। ਕਿਸਾਨ ਵੀ ਮੂੰਹ ਬੰਨੇ ਹੋਏ ਆ ਤਾਂ ਕਿ ਜਿਹੜਾ ਗੈਸ ਨਾ ਚੜੇ ਕਿਸੇ ਤਰ੍ਹਾਂ ਦੀ, ਚਸ਼ਮੇ ਲਾਏ ਹੋਏ ਆ। ਜਿੰਨੀ ਵੱਧ ਤੋਂ ਵੱਧ ਸੇਫਟੀ ਹੋ ਸਕਦੀ ਆ ਕਿਸਾਨਾਂ ਵੱਲੋਂ, ਉਹ ਸਾਰੀ ਸੇਫਟੀ ਵੀ ਕੀਤੀ ਗਈ ਆ। ਪਰ ਸਾਰਾ ਮਾਹੌਲ ਬਹੁਤ ਤਣਾਅਪੂਰਨ ਬਣਿਆ ਹੋਇਆ ਆ। ਨੈਟ ਬਿਲਕੁਲ ਬੰਦ ਆ ਜੀ ਇੱਥੇ। ਤੁਸੀਂ ਦੇਖ ਸਕਦੇ ਸਾਹਮਣੇ ਪ੍ਰਸ਼ਾਸਨ ਦੇ ਦੋਨਾਂ ਪਾਸੇ ਦੋ ਪੁਲ ਆ, ਦੋਨਾਂ ਤੇ ਹੀ ਵੱਡੀਆਂ ਜੇਸੀਬੀਆਂ ਖੜੀਆਂ ਆ। ਤੇ ਆਹ ਕੰਮ ਸ਼ੁਰੂ ਹੋ ਗਿਆ ਜੀ, ਦੇਖੋ ਗੋਲੇ ਦਾਗਣੇ ਸ਼ੁਰੂ ਕਰਤੇ ਆ, ਬਹੁਤ ਜ਼ਿਆਦਾ ਸੰਗਤ ਆਈ ਹੋਈ ਆ। ਉਸ ਤੋਂ ਬਾਅਦ ਜਿਹੜਾ ਆਹਮੋ ਸਾਹਮਣੇ ਜਿੱਦਾਂ ਕਿ ਦੋ ਦੇਸ਼ਾਂ ਦੀ ਜੰਗ ਹੁੰਦੀ, ਇਸ ਤਰ੍ਹਾਂ ਜੰਗ ਹੋ ਰਹੀ ਆ ਦੋਨਾਂ ਰੋਡਾਂ ਦੇ ਉੱਪਰ। ਦੇਖੋ ਕਿਸ ਤਰ੍ਹਾਂ ਜਿਹੜਾ ਪ੍ਰਸ਼ਾਸਨ ਦੀ ਪੁਲਿਸ, ਬੀਐਸਐਫ ਤੇ ਇਧਰੋਂ ਕਿਸਾਨ ਲਾਠੀਆਂ ਦੇ ਨਾਲ ਲੜ ਰਹੇ ਆ ਤੇ ਪ੍ਰਸ਼ਾਸਨ ਵੱਲੋਂ ਬਹੁਤ ਤਰ੍ਹਾਂ ਦੇ ਜਿਹੜੇ ਹੱਥਕੰਡੇ ਅਪਣਾਏ ਗਏ ਆ ਤੇ ਖਦੇੜਤਾ ਕਿਸਾਨਾਂ ਨੇ ਪੂਰੇ। ਜਿਹੜੀ ਪੁਲਿਸ ਫੋਰਸ ਆ, ਦੇਖੋ ਪਿੱਛੇ ਭਜਾ ਦਿੱਤੀ ਆ। ਔਰਲੇ ਪਾਸੇ ਵੀ ਪੂਰੀ ਪੁਲਿਸ ਫੋਰਸ ਹੈ ਜਿਹੜੀ, ਹੈਲਮਟ ਲਏ ਹੋਏ ਆ, ਡਾਂਗਾਂ ਵੱਡੀਆਂ ਵੱਡੀਆਂ ਉਹਨਾਂ ਦੇ ਕੋਲ ਆ ਤੇ ਬਹੁਤ ਜ਼ਿਆਦਾ ਬੁਰਾ ਹਾਲ ਆ। ਬਹੁਤ ਸਾਰੇ ਕਿਸਾਨ ਵੀ ਫੱਟੜ ਹੋ ਰਹੇ ਇਹਦੇ ਵਿੱਚ ਤੇ ਬਹੁਤ ਜ਼ਿਆਦਾ ਪੁਲਿਸ ਵੱਡੀ ਤਾਦਾਦ ਦੇ ਵਿੱਚ ਆ। ਇਹਦੇ ਵਿੱਚ ਹੋਰ ਜਿਹੜੀਆਂ ਸੈਂਟਰ ਨੇ ਟੁਕੜੀਆਂ ਭੇਜੀਆਂ ਆ ਹਰਿਆਣਾ ਪੁਲਿਸ ਤੋਂ ਇਲਾਵਾ, ਉਹ ਵੀ ਆ ਜਿਹੜੀਆਂ ਅੱਜ ਕਿਸਾਨਾਂ ਨੂੰ ਕੂਚ ਕਰਨ ਤੋਂ ਰੋਕਣ ਲਈ ਇੱਥੇ ਆਈਆਂ। ਤੁਸੀਂ ਦੇਖ ਹੀ ਸਕਦੇ ਆ ਵੀਡੀਓ ਦੇ ਵਿੱਚ ਬਹੁਤ ਹਾਈ ਲੈਵਲ ਤੇ ਪੁਲਿਸ ਜਿਹੜੀ ਆਈ ਹੋਈ ਆ, ਬੀਐਸਐਫ ਦੀਆਂ ਟੁਕੜੀਆਂ ਆਈਆਂ ਹੋਈਆਂ ਆ ਤੇ ਕਿਸਾਨਾਂ ਵਿੱਚ ਆਹਮੋ ਸਾਹਮਣੇ ਦੀ ਜੰਗ ਚੱਲ ਰਹੀ ਆ। ਤੇ ਜਦੋਂ ਆ ਬਾਈ ਦੇ ਕਿਸੇ ਦੇ ਗੋਲੀ ਲੱਗ ਗਈ ਸੀਗੀ ਤੇ ਉਹਨੂੰ ਲੈ ਕੇ ਚੱਲੇ ਆ, ਸਿੱਧੀਆਂ ਗੋਲੀਆਂ ਚਲਾਈਆਂ ਗਈਆਂ ਆ ਪੁਲਿਸ ਵੱਲੋਂ, ਬੀਐਸਐਫ ਵੱਲੋਂ, ਜਵਾਨਾਂ ਵੱਲੋਂ। ਤੇ ਆਹ ਦੇਖੋ ਬਾਈ ਦੇ ਗੋਲੀ ਲੱਗ ਗਈ ਆ ਤੇ ਉਹਨੂੰ ਲੈ ਕੇ ਚੱਲੇ ਆ ਤੇ ਦੇਖਦੇ ਆ ਬਾਈ ਕਿੱਦਾਂ ਦੇ ਹਾਲਾਤ ਆ। ਬਹੁਤ ਜ਼ਿਆਦਾ ਮੰਦਾ ਹਾਲ। ਹੋਰ ਵੀ ਬਹੁਤ ਸਾਰੇ ਜਿਹੜੇ ਕਿਸਾਨ ਆ ਫੱਟੜ ਹੋਏ ਆ, ਬਹੁਤ ਜ਼ਿਆਦਾ ਸੱਟਾਂ ਲੱਗੀਆਂ ਕਿਸਾਨਾਂ ਦੇ। ਤਾਂ ਦੇਖੋ ਹਾਲਾਤ ਬਹੁਤ ਜ਼ਿਆਦਾ ਤਣਾਅਪੂਰਨ ਹੋਏ ਹੋਏ ਆ। ਖੇਤਾਂ ਦੇ ਵਿੱਚ ਵੜ ਕੇ ਬੀਐਸਐਫ ਨੇ, ਪੁਲਿਸ ਵਾਲਿਆਂ ਨੇ ਸਿੱਧੀਆਂ ਗੋਲੀਆਂ ਦਾਗੀਆਂ ਕਿਸਾਨਾਂ ਦੇ ਇੰਨੇ ਹਜੂਮ ਦੇ ਉੱਤੇ, ਸਿੱਧਾ ਡੈਮੋਕ੍ਰੇਸੀ ਦਾ ਘਾਣ ਕਰਦੇ ਹੋਏ। ਦੇਖੋ ਕਿਸ ਤਰ੍ਹਾਂ ਹਾਲਾਤ ਬਣੇ ਹੋਏ ਆ। ਬਹੁਤ ਮਾਵਾਂ ਦੇ ਪੁੱਤ ਜਿਹੜੇ ਅੱਜ ਲੱਤਾਂ ਬਾਹਾਂ ਟੁੱਟੀਆਂ ਇਹਨਾਂ ਦੀਆਂ। ਤੇ ਆਹ ਹਾਲਾਤ ਦੇਖੋ ਖੇਤਾਂ ਦੇ ਵਿੱਚ। ਆਹ ਬਾਈ ਜਿਹੜਾ ਲੈ ਕੇ ਜਾ ਰਹੇ ਆ, ਇਹਨੂੰ ਐਂਬੂਲੈਂਸ 'ਚ ਪਾਉਣ ਲੱਗੇ ਆ ਤੇ ਇਹਨੂੰ ਲੈ ਕੇ ਜਾਂਦੇ ਆ ਜੀ, ਲੈ ਕੇ ਜਾ ਰਹੇ ਆ ਐਂਬੂਲੈਂਸ ਦੇ ਵਿੱਚ ਪਾ ਕੇ ਹਸਪੀਟਲ। ਬਾਈ ਦਾ ਗੋਲੀ ਲੱਗੀ ਹੋਈ ਆ। ਹੋਰ ਆਹ ਬਾਈ ਆ ਤੇ ਮੈਨੂੰ ਲੱਗਦਾ ਬਾਈ ਦੀ ਡੈਥ ਹੋ ਚੁੱਕੀ ਆ ਬਾਈ ਜੀ, ਤੇ ਐਂਬੂਲੈਂਸ ਵਿੱਚ ਫੇਰ ਵੀ ਪਾ ਕੇ ਭੇਜਿਆ ਜਾ ਰਿਹਾ ਆ, ਆਖਰੀ ਸਾਹਾਂ ਤੇ ਆ। ਬਾਈ ਸ਼ੁਭਕਰਨ ਸਿੰਘ ਆ, ਤਿੰਨ ਭੈਣਾਂ ਦਾ ਇਕਲੌਤਾ ਭਰਾ ਆ ਜੀ ਇਹ ਬਠਿੰਡਾ। ਦੇਖੋ ਬਾਈ ਦੀ ਡੈਥ ਹੋ ਗਈ ਵੀਰ ਜੀ। ਆਹ ਬਾਈ ਆ ਦੇਖੋ ਕਿਹੋ ਜਿਹਾ 20-21 ਸਾਲ ਦਾ ਜਵਾਨ ਆ ਮੁੰਡਾ, ਇਹ ਸਿਰ ਦੇ ਵਿੱਚ ਸਿੱਧੀ ਗੋਲੀ ਮਾਰੀ ਹੋਈ ਆ ਤੇ ਇਹੋ ਜਿਹੇ ਹਾਲਾਤ ਆ, ਜਵਾਨੀ ਇਸ ਤਰ੍ਹਾਂ ਮਰ ਰਹੀ ਆ ਸਾਡੀ। 20-21 ਸਾਲਾਂ ਦਾ ਜਵਾਨ ਅੱਜ ਇਹ ਸ਼ਹੀਦੀ ਪਾ ਗਿਆ।